S T V production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪ੍ਰੀਤਪਾਲ ਸਿੰਘ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਦੀ, ਕਿਉਂਕਿ ਪੂਰੀ ਦੁਨੀਆ ਭਰ ਵਿੱਚ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਤਾਂ ਅੱਜ ਅਸੀਂ ਸਟੂਡੀਓ ਵਿੱਚ ਬਹੁਤ ਹੀ ਮਾਹਰ ਵਿਦਵਾਨ ਗਿਆਨੀ ਬਲਵੀਰ ਸਿੰਘ ਚੰਗਿਆੜਾ, ਜੋ ਕਿ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਪੜ੍ਹਾਈ ਕੀਤੀ ਜਿਨ੍ਹਾਂ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹ ਪ੍ਰਚਾਰਕ ਰਹੇ ਨੇ, ਪੂਰੀ ਦੁਨੀਆ ਭਰ ਦੇ ਵਿੱਚ ਪ੍ਰਚਾਰ ਕੀਤਾ ਹੈ। ਇਹਨਾਂ ਦਿਨਾਂ ਦੇ ਵਿੱਚ ਨਾਰਥ ਅਮਰੀਕਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਅੱਜ ਉਹਨਾਂ ਨੂੰ ਅਸੀਂ ਸਟੂਡੀਓ 'ਚ ਬੁਲਾਇਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਇਸ ਦਿਹਾੜੇ ਬਾਰੇ ਗੱਲਬਾਤ ਕਰਦੇ ਹਾਂ, ਸਿੱਖ ਇਤਿਹਾਸ ਦੀ ਗੱਲਬਾਤ ਕਰਦੇ ਹਾਂ। ਬੜੀ ਵੱਡਮੁੱਲੀ ਜਾਣਕਾਰੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਸਤਿਕਾਰਯੋਗ ਕੈਨੇਡਾ ਦੀ ਧਰਤੀ ਤੇ ਵਸ ਰਿਹਾ ਗੁਰੂ ਖਾਲਸਾ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਭਰ ਵਿੱਚ ਨੌਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਮਨਾਉਣ ਲਈ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਤਿਆਰੀਆਂ ਆਰੰਭ ਕਰ ਦਿੱਤੀਆਂ ਹਨ। ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਉਹ ਪਾਵਨ ਪਵਿੱਤਰ ਸਾਡਾ ਇਤਿਹਾਸਕ ਸਥਾਨ ਹੈ, ਜਿੱਥੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੇ ਪਰਿਵਾਰ ਸਮੇਤ ਰਹਿੰਦੇ ਸਨ। ਉਸ ਨੂੰ ਅੱਜ ਅਸੀਂ ਗੁਰੂ ਕੇ ਮਹਿਲ ਦੇ ਨਾਮ ਨਾਲ ਚੇਤੇ ਕਰਦੇ ਹਾਂ। ਪਹਿਲੀ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਮਾਤਾ ਨਾਨਕੀ ਦੀ ਕੁੱਖ ਚੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਬੜੇ ਭਰਾ ਬਾਬਾ ਗੁਰਦਿੱਤਾ ਜੀ, ਸੂਰਜਮਲ ਜੀ, ਅਣੀ ਰਾਏ ਜੀ, ਬਾਬਾ ਅਟਲ ਜੀ ਤੇ ਭੈਣ ਬੀਬੀ ਬੀਰੋ ਤੇ ਸਭ ਤੋਂ ਛੋਟੇ ਸਨ ਗੁਰੂ ਤੇਗ ਬਹਾਦਰ ਜੀ ਮਹਾਰਾਜ। ਬਚਪਨ ਵਿੱਚ ਮਾਪਿਆਂ ਨੇ ਨਾਂ ਉਹਨਾਂ ਦਾ ਤਿਆਗਮਲ ਰੱਖਿਆ। ਤਿਆਗਮਲ ਦਾ ਜੀਵਨ ਜਿਸ ਵੇਲੇ ਆਪਾਂ ਇਤਿਹਾਸਕ ਪੱਖੋਂ ਦੇਖਦੇ ਹਾਂ, ਧਾਰਮਿਕ ਤੌਰ ਉੱਤੇ ਦੇਖਦੇ ਹਾਂ, ਗੁਰੂ ਮਹਾਰਾਜ ਦੇ ਨਾਲ ਇੱਕ ਬਿਰਤੀ ਹੋ ਕੇ ਜਿੱਥੇ ਉਹਨੇ ਇਕਾਗਰਤਾ ਕੀਤੀ, ਉੱਥੇ ਉਹਨਾਂ ਨੇ ਬਾਬਾ ਬੁੱਢਾ ਜੀ ਪਾਸੋਂ, ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸੋਂ ਜਿੱਥੇ ਗਿਆਨ ਪ੍ਰਾਪਤ ਕੀਤਾ, ਉੱਥੇ ਸ਼ਸਤਰ ਚਲਾਉਣ ਦੇ ਵੀ ਉਹਨਾਂ ਨੇ ਜਿਹੜੇ ਜੌਹਰ ਸਨ ਉਹ ਸਿੱਖੇ। ਆ ਕਰਤਾਰਪੁਰ ਦੀ ਜੰਗ ਵਿੱਚ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਜੋ ਲੜਾਈ ਲੜੀ, ਉਸ ਲੜਾਈ ਵਿੱਚ ਜੋ ਉਹਨਾਂ ਦੇ ਕੌਤਕ ਤੱਕੇ ਗਏ, ਬਹਾਦਰੀ ਤੱਕੀ ਗਈ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਛਾਤੀ ਨਾਲ ਲਾ ਕੇ ਆਖਿਆ, ਇਹ ਤਿਆਗ ਮੰਨ ਲਈ, ਇਹ ਤੇਗ ਦਾ ਧਨੀ ਹੈ, ਤੇਗ ਦਾ ਬਹਾਦਰ ਹੈ, ਤੇਗ ਬਹਾਦਰ ਨਾਮ ਬਣਿਆ। ਦਤਾਰ ਪਾਤਸ਼ਾਹ ਨੇ ਜਿੱਥੇ ਆਪਣਾ ਜੀਵਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਰਤਾਰਪੁਰ ਦੀ ਜੰਗ ਤੋਂ ਬਾਅਦ ਕੀਰਤਪੁਰ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਉੱਤੇ ਆਏ, ਉਸ ਤੋਂ ਬਾਅਦ ਗੁਰੂ ਹਰ ਰਾਏ ਸਾਹਿਬ ਦਾ ਜੀਵਨ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਦਾ ਜੀਵਨ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬੜਾ ਲੰਬਾ ਸਮਾਂ ਬਾਬੇ ਬਕਾਲੇ ਦੀ ਧਰਤੀ ਤੇ, ਜਿੱਥੇ ਉਹਨਾਂ ਦਾ ਨਾਨਕਾ ਪਿੰਡ ਸੀ, ਮਾਤਾ ਨਾਨਕੀ ਦੇ ਪੇਕੇ ਸਨ, ਉਸ ਸਥਾਨ ਤੇ ਦਤਾਰ ਪਾਤਸ਼ਾਹ ਨੇ ਅਕਾਲ ਪੁਰਖ ਦੇ ਨਾਲ ਇੱਕ ਸੁਰ ਹੋ ਕੇ ਭਗਤੀ ਕੀਤੀ, ਨਾਮ ਸਿਮਰਨ ਕੀਤਾ। ਅੱਜ ਵੀ ਉਹ ਇਤਿਹਾਸਕ ਸਥਾਨ ਹੈ ਜਿਸ ਨੂੰ ਅਸੀਂ ਭੌਰਾ ਸਾਹਿਬ ਦੇ ਨਾਮ ਦੇ ਨਾਲ ਬਾਬੇ ਬਕਾਲੇ ਦੀ ਧਰਤੀ ਤੇ ਚੇਤੇ ਕਰਦੇ। ਦਤਾਰ ਪਾਤਸ਼ਾਹ ਨੂੰ ਜਿਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਬੰਗਲਾ ਸਾਹਿਬ ਦਿੱਲੀ ਦੀ ਧਰਤੀ ਦੇ ਉੱਤੇ ਇਹ ਆਖਿਆ, ਜਿਸ ਵੇਲੇ ਆਖਰੀ ਸਮਾਂ ਆਇਆ, ਜੋਤੀ ਜੋਤ ਸਮਾਉਣ ਲੱਗੇ, ਤਾਂ ਸੰਗਤਾਂ ਨੇ ਸਵਾਲ ਕੀਤਾ ਕਿ ਸਾਨੂੰ ਕਿਸ ਦੇ ਲੜ ਲਾ ਕੇ ਚੱਲੇ ਹੋ? ਤਾਂ ਸਤਿਗੁਰੂ ਸੱਚੇ ਪਾਤਸ਼ਾਹ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਆਖਿਆ, ਗੁਰੂ ਬਾਬਾ ਬਕਾਲੇ। ਰਿਸ਼ਤੇਦਾਰੀ ਪਿੱਛੋਂ ਵੀ ਦਤਾਰ ਪਾਤਸ਼ਾਹ ਦੇ ਬਾਬਾ ਜੀ ਲੱਗਦੇ ਸਨ। ਬਕਾਲੇ ਦੀ ਧਰਤੀ ਉੱਤੇ ਜਦੋਂ ਸੁਣਿਆ ਪਖੰਡੀਆਂ ਨੇ, ਤਾਂ ਉਹਨਾਂ ਨੇ ਆਪੋ ਆਪਣੇ ਡੇਰੇ ਲਾ ਲਏ। ਧੀਰ ਮਲ ਬੈਠ ਗਿਆ, ਬਾਕੀ ਬੈਠ ਗਏ, ਬਾਈ ਮੰਜੀਆਂ ਲੱਗ ਗਈਆਂ। ਇੱਕ ਪਾਸੇ ਇੱਕ ਸਿੱਖ ਦੀ ਕੀਤੀ ਹੋਈ ਅਰਦਾਸ ਹੈ, ਸਿੱਖ ਜਿਉਂਦਾ ਹੈ ਅਰਦਾਸ ਤੇ, ਵਿਸ਼ਵਾਸ ਤੇ, ਨਿਸ਼ਚੇ ਤੇ। ਜਿਹੜਾ ਸੱਚੇ ਦਿਲੋਂ ਅਰਦਾਸ ਕਰਦਾ ਗੁਰੂ ਦੇ ਚਰਨਾਂ ਵਿੱਚ, ਸਾਧ ਸੰਗਤ ਜੀ, ਉਹ ਮਾਲਕ ਬਖਸ਼ਿਸ਼ ਕਰਦਾ ਹੈ, ਪੂਰੀ ਹੁੰਦੀ ਹੈ। ਮੱਖਣ ਸ਼ਾਹ ਨੇ ਲਬਾਣੇ ਨੇ ਅਰਦਾਸ ਕੀਤੀ, ਜਦੋਂ ਉਹਦਾ ਬੇੜਾ ਡੁੱਬਣ ਲੱਗਾ ਤਾਂ ਉਸਨੇ ਦਤਾਰ ਪਾਤਸ਼ਾਹ ਦੇ ਚਰਨਾਂ ਵਿੱਚ ਫਰਿਆਦ ਕੀਤੀ, ਉਹਦੀ ਫਰਿਆਦ ਕਬੂਲੀ ਗਈ। ਪਰ ਜਿਸ ਵੇਲੇ ਉਹ ਬਾਬੇ ਬਕਾਲੇ ਦੀ ਧਰਤੀ ਤੇ ਪਹੁੰਚਾ, ਉੱਥੇ ਵੱਖ-ਵੱਖ ਡੇਰੇ ਲਾ ਕੇ ਪਖੰਡੀ ਬੈਠੇ ਸਨ। ਕਿਤੇ ਅੱਜ ਵੀ ਉਹ ਡੇਰੇ ਖਤਮ ਤਾਂ ਨਹੀਂ ਹੋਏ। ਅੱਜ ਵੀ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਬਾਈ ਦੀ ਜਗ੍ਹਾ ਮੇਰੇ ਖਿਆਲ ਬਾਈ ਸੌ ਤੋਂ ਵੱਧ ਡੇਰੇ ਹੋਣਗੇ, ਜਿਹੜੇ ਆਪਣੇ ਆਪ ਨੂੰ ਗੁਰੂਆਂ ਦਾ ਦਾਅਵਾ ਕਰਦੇ, ਭਾਵੇਂ ਜੇਲ੍ਹਾਂ 'ਚ ਚਲੇ ਗਏ, ਬਲਾਤਕਾਰੀਆਂ ਵਿੱਚ ਚਲੇ ਗਏ। ਪਰ ਉਸ ਵੇਲੇ ਉਹ ਬਾਈ ਮੰਜੀਆਂ ਲਾ ਕੇ ਬੈਠੇ ਸਨ, ਤਾਂ ਉਸ ਨੇ ਕਿਹਾ ਵੀ ਕਿਸ ਢੰਗ ਦੇ ਨਾਲ ਪਰਖ ਕੀਤੀ ਜਾਏ। ਕੱਲੇ ਕੱਲੇ ਦੇ ਮੋਹਰੇ ਪੰਜ ਪੰਜ ਮੋਹਰਾਂ ਰੱਖਦਾ ਚਲਾ ਗਿਆ। ਸਵਾਲ ਮੋਹਰਾਂ ਦਾ ਨਹੀਂ ਸੀ, ਸਵਾਲ ਅਕੀਦੇ ਦਾ ਸੀ, ਸਵਾਲ ਵਿਸ਼ਵਾਸ ਦਾ ਸੀ, ਸਵਾਲ ਕੀਤੀ ਹੋਈ ਅਰਦਾਸ ਦਾ ਸੀ। ਜਿਸ ਵੇਲੇ ਇੱਕੀ ਜਗ੍ਹਾ ਉੱਤੇ ਮੋਹਰਾਂ ਰੱਖਣ ਤੋਂ ਬਾਅਦ ਉਸ ਨੂੰ ਤਸੱਲੀ ਨਾ ਹੋਈ, ਉਸਨੇ ਆਖਿਆ ਕੋ ਹੋਰ ਹੈ? ਤਾਂ ਇੱਕ ਬਿਰਧ ਮਾਈ ਨੇ ਆਖਿਆ, ਉਹ ਥੱਲੇ ਕੱਚੇ ਕੋਠੇ ਦੇ ਭੋਰੇ ਦੇ ਵਿੱਚ ਇੱਕ ਤੇਗਾ ਤੇਗਾ ਰਹਿੰਦਾ, ਤੇ ਤੂੰ ਜਾ ਕੇ ਉੱਥੇ ਦੇਖ। ਜਿਸ ਵੇਲੇ ਉੱਥੇ ਪਹੁੰਚਾ, ਪੰਜ ਮੋਹਰਾਂ ਉੱਥੇ ਰੱਖੀਆਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਸ ਗੁਰਸਿੱਖ ਦੀ ਜਿੱਥੇ ਅਰਦਾਸ ਕਬੂਲੀ ਹੋਈ ਸੀ ਸਾਧ ਸੰਗਤ, ਉੱਥੇ ਉਸ ਨੂੰ ਆਖਿਆ ਕਿ ਆਪਣੇ ਬਚਨ ਤੇ ਪੱਕਾ ਹੋਣਾ ਚਾਹੀਦਾ। ਜਦ ਇਹ ਗੱਲ ਸੁਣੀ, ਉਸ ਨੇ ਪੰਜ ਸੌ ਮੋਹਰਾਂ ਭੇਟ ਕਰਕੇ ਕੋਠੇ ਤੇ ਚੜ੍ਹ ਕੇ ਰੌਲਾ ਪਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰਗੱਦੀ ਬਖਸ਼ਿਸ਼ ਕੀਤੀ ਗਈ। ਦਤਾਰ ਪਾਤਸ਼ਾਹ ਗੁਰੂ ਰੂਪ ਸਾਧ ਸੰਗਤ ਉਸ ਪਾਵਨ ਪਵਿੱਤਰ ਪਹਾੜੀਆਂ ਦੇ ਇਲਾਕੇ ਵਿੱਚ ਆ ਗਏ, ਜਿੱਥੇ ਸੋਲਾਂ ਸੌ ਚੁਤਾਲੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕੀਰਤਪੁਰ ਸਾਹਿਬ ਦਾ ਸ਼ਹਿਰ ਆਬਾਦ ਕੀਤਾ। ਉੱਥੇ ਦਤਾਰ ਪਾਤਸ਼ਾਹ ਨੇ ਨਾਲ ਲੱਗਦਾ ਰਾਣੀ ਚੰਪਾ ਦੇ ਕਹਿਣ ਤੇ ਬਿਲਾਸਪੁਰ ਦੀ ਰਾਣੀ ਨੇ ਜੋ ਫਰਿਆਦ ਕੀਤੀ ਕਿ ਸਾਡੇ ਇਲਾਕੇ ਵਿੱਚ ਐਸਾ ਸਥਾਨ ਬਣਾਓ, ਤਾਂ ਦਤਾਰ ਪਾਤਸ਼ਾਹ ਨੇ ਮਾਖੋਵਾਲ, ਅਗੰਮਪੁਰ, ਲੋਧੀਪੁਰ ਦਾ ਥੇਹ ਲੈ ਕੇ ਉਸ ਜਗ੍ਹਾ ਦੇ ਉੱਤੇ ਸੋਲਾਂ ਸੌ ਪੈਂਹਠ ਨੂੰ ਉੱਨੀ ਜੂਨ ਵਾਲੇ ਦਿਨ ਟੱਕ ਲਾ ਕੇ ਆਪਣੀ ਸਤਿਕਾਰਯੋਗ ਮਾਤਾ ਬੇਬੇ ਨਾਨਕੀ ਦੇ ਨਾਂ ਉੱਤੇ ਚੱਕ ਆਬਾਦ ਕੀਤਾ। ਉਸ ਚੱਕ ਦੇ ਵਿੱਚ ਦਤਾਰ ਪਾਤਸ਼ਾਹ ਨੇ ਪਰਿਵਾਰ ਸਮੇਤ ਰਹਿਣਾ ਸ਼ੁਰੂ ਕੀਤਾ। ਸਮਾਂ ਬੀਤਦਾ ਗਿਆ, ਕੋਈ ਐਸਾ ਸਮਾਂ ਆਇਆ, ਦੂਸਰੇ ਪਾਸੇ ਹਿੰਦੁਸਤਾਨ ਦੇ ਤਖਤ ਉੱਤੇ ਬੈਠਾ ਹੈ ਬਾਦਸ਼ਾਹ ਔਰੰਗਜ਼ੇਬ, ਜਿਸ ਔਰੰਗਜ਼ੇਬ ਨੇ ਇੰਨਾ ਜ਼ੁਲਮ ਢਾਇਆ ਹਿੰਦੁਸਤਾਨ ਵਿੱਚ, ਉਸ ਨੇ ਕਸਮ ਖਾਧੀ ਕਿ ਮੈਂ ਸਵਾ ਮਣ ਜੰਜੂ ਲਾਹ ਕੇ ਰੋਟੀ ਖਾਣੀ। ਹਿੰਦੁਸਤਾਨ ਦੇ ਵੱਖ-ਵੱਖ ਮੰਦਰ ਗਿਰਾਏ ਗਏ, ਅਯੁੱਧਿਆ ਦਾ ਮੰਦਰ ਗਿਰਾਇਆ ਗਿਆ, ਕਾਂਸ਼ੀ ਦਾ ਮੰਦਰ ਗਿਰਾਇਆ ਗਿਆ, ਵਿਸ਼ਵਾਨਾਥ ਦਾ ਬਣਿਆ ਹੋਇਆ ਮੰਦਰ ਜਿਸ ਦੇ ਉੱਤੇ ਕਰੋੜਾਂ ਰੁਪਈਆ ਉਸ ਵੇਲੇ ਖਰਚ ਕੀਤੇ ਸਨ, ਉਹ ਤਬਾਹ ਕਰ ਦਿੱਤੇ ਗਏ। ਮੰਦਰਾਂ ਦੀਆਂ ਮੂਰਤੀਆਂ ਮਸਜਿਦ ਦੀਆਂ ਪੌੜੀਆਂ ਵਿੱਚ ਦਫਨਾਈਆਂ ਗਈਆਂ। ਸੂਬਾ ਕਸ਼ਮੀਰ ਦੇ ਵਿੱਚ ਅਤਿਆਚਾਰ ਹੋਇਆ ਤਾਂ ਸੂਬਾ ਕਸ਼ਮੀਰ ਤੋਂ ਗੁਰੂ ਰੂਪ ਖਾਲਸਾ ਜੀ ਪੰਡਤ ਕਿਰਪਾ ਚੰਦ ਜੀ ਦੱਤ ਆਪਣੇ ਪੰਡਤਾਂ ਦਾ ਜਥਾ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪੱਚੀ ਮਈ ਸੋਲਾਂ ਸੌ ਪਝੱਤਰ ਨੂੰ ਪਹੁੰਚੇ। ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ, ਗੁਰੂ ਨਾਨਕ ਦੇ ਦਰਬਾਰ ਵਿੱਚ ਸਜਿਆ ਹੋਇਆ ਦਰਬਾਰ ਹੈ। ਦਤਾਰ ਪਾਤਸ਼ਾਹ ਸਿੰਘਾਸਨ ਤੇ ਬੈਠੇ ਹਨ। ਤਾਂ ਜਦ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ, ਸੱਚੇ ਪਾਤਸ਼ਾਹ ਸਾਡਾ ਧਰਮ ਖਤਰੇ ਵਿੱਚ ਹੈ, ਹਿੰਦੁਸਤਾਨ ਦਾ ਬਾਦਸ਼ਾਹ ਸਾਡੇ ਧਰਮ ਨੂੰ ਖਤਮ ਕਰਨ ਲਈ ਕਸਮ ਖਾਈ ਬੈਠਾ, ਧਰਮ ਕਿਸ ਤਰ੍ਹਾਂ ਬਚ ਸਕਦਾ? ਧਰਮ ਤਾਂ ਬਚ ਸਕਦਾ ਜੇ ਕੋਈ ਮਹਾਂਪੁਰਸ਼ ਕੁਰਬਾਨੀ ਦੇਵੇ। ਬਾਲ ਗੁਰੂ ਗੁਰੂ ਗੋਬਿੰਦ ਰਾਏ ਜੀ ਅਜੇ ਨੌ ਸਾਲ ਦੇ ਨਹੀਂ ਹੋਏ, ਸਾਢੇ ਅੱਠ ਸਾਲ ਦੀ ਉਮਰ ਹੈ, ਆਪਣੇ ਸਾਥੀਆਂ ਸਮੇਤ ਚੱਕ ਨਾਨਕੀ ਦੀ ਗਲੀਆਂ ਵਿੱਚ ਖੇਡਦੇ ਖੇਡਦੇ ਜਿਸ ਵੇਲੇ ਅੰਦਰ ਦਰਬਾਰ ਵਿੱਚ ਆਏ, ਉਹ ਬੈਠੇ ਹੋਏ ਪੰਡਤ ਦੇਖੇ ਜਿਨ੍ਹਾਂ ਦੀ ਅੱਖਾਂ ਵਿੱਚ ਤਿਪ ਤਿਪ ਹੰਝੂ ਵਗਦੇ ਸਨ, ਮੱਥੇ ਤੇ ਲੱਗੇ ਹੋਏ ਤਿਲਕ ਸਨ। ਕੀ ਗੱਲ ਹੈ ਪਿਤਾ ਜੀ, ਇਹ ਕੌਣ ਲੋਕ ਹਨ ਜੋ ਅੱਜ ਗੁਰੂ ਨਾਨਕ ਦੇ ਦਰਬਾਰ ਵਿੱਚ ਆ ਕੇ ਰੋ ਰਹੇ ਆ? ਕਦੇ ਅੱਗੇ ਇਹਨਾਂ ਦੇ ਦਰਸ਼ਨ ਨਹੀਂ ਕੀਤੇ। ਪੁੱਤਰ, ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਧਰਮ ਪਿਤਾ ਜੀ ਕਿਸ ਤਰ੍ਹਾਂ ਬਚ ਸਕਦਾ? ਦੇਖੋ, ਸਾਢੇ ਅੱਠ ਸਾਲ ਦਾ ਬੱਚਾ ਹੈ ਗੁਰੂ ਗੋਬਿੰਦ ਰਾਏ, ਪਿਤਾ ਦੀ ਗੋਦੀ ਵਿੱਚ ਬੈਠਾ ਸਵਾਲ ਕਰਦਾ ਚੱਕ ਨਾਨਕੀ ਦੇ ਉਸ ਪਾਵਨ ਪਵਿੱਤਰ ਸਥਾਨ ਉੱਤੇ। ਪਿਤਾ ਨੇ ਆਖਿਆ, ਪੁੱਤਰ ਧਰਮ ਤਾਂ ਬਚੇਗਾ ਜੇ ਕੋਈ ਮਹਾਂਪੁਰਸ਼ ਕੁਰਬਾਨੀ ਦੇਵੇ। ਤਾਂ ਪਿਤਾ ਦੇ ਨਾਲ ਅੱਖ ਮਿਲਾ ਕੇ ਸਾਢੇ ਅੱਠ ਸਾਲ ਦੇ ਗੁਰੂ ਗੋਬਿੰਦ ਰਾਏ ਨੇ ਆਖਿਆ, ਆਪ ਨਾਲੋਂ ਇਸ ਸੰਸਾਰ ਵਿੱਚ ਮਹਾਂਪੁਰਸ਼ ਕਿਹੜਾ ਹੈ?
ਜਾਓ, ਇਸ ਧਰਮ ਨੂੰ ਬਚਾਉਣ ਲਈ ਜੋ ਵੀ ਤੁਹਾਨੂੰ ਕਰਨਾ ਪੈਂਦਾ ਹੈ ਉਹ ਕਰੋ। ਪੁੱਤਰ, ਤੂੰ ਯਤੀਮ ਹੋ ਜਾਏਗਾ, ਸੰਸਾਰ ਦੇ ਲੋਕੀ ਤੈਨੂੰ ਯਤੀਮ ਆਖਣਗੇ। ਪਿਤਾ ਜੀ, ਮੈਂ ਯਤੀਮ ਹੁੰਦਾ ਹੋ ਜਾਵਾਂ, ਦੇਸ਼ ਨੂੰ ਯਤੀਮ ਹੋਣ ਤੋਂ ਬਚਾਉਣਾ, ਮਨੁੱਖਤਾ ਨੂੰ ਯਤੀਮ ਹੋਣ ਤੋਂ ਬਚਾਉਣਾ, ਉਸ ਜ਼ਾਲਮ ਦੇ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਉਣ ਦਾ ਮਸਲਾ ਹੈ। ਇਹ ਸਵਾਲ ਜਵਾਬ ਜਿਸ ਵੇਲੇ ਬਾਲ ਗੁਰੂ ਗੋਬਿੰਦ ਰਾਏ ਦੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਾਲ ਹੋਏ, ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਏ ਹੋਏ ਕਿਰਪਾ ਚੰਦ ਦੇ ਵਫਦ ਨੂੰ ਆਖਿਆ, ਜਾਓ ਹਿੰਦੁਸਤਾਨ ਦੇ ਹਾਕਮ ਨੂੰ ਕਹਿ ਦਿਓ, ਜੇ ਗੁਰੂ ਤੇਗ ਬਹਾਦਰ ਈਨ ਮੰਨ ਲੈਂਦਾ ਤਾਂ ਅਸੀਂ ਸਾਰੇ ਈਨ ਮੰਨਣ ਨੂੰ ਤਿਆਰ ਹਾਂ। ਗੁਰੂ ਤੇਗ ਬਹਾਦਰ ਜੀ ਮਹਾਰਾਜ ਸੰਸਾਰ ਦੇ ਵਿੱਚ ਇੱਕ ਪਹਿਲੀ ਮਿਸਾਲ ਪੈਦਾ ਕੀਤੀ, ਜਿਸ ਬੰਦੇ ਨੇ ਆਪਣੇ ਆਪ ਨੂੰ ਕੁਰਬਾਨ ਹੋਣਾ, ਉਹ ਉਹਨੂੰ ਫੜ ਕੇ ਤਾਂ ਲਗਾਏ ਹੋਣਗੇ, ਪਰ ਗੁਰੂ ਤੇਗ ਬਹਾਦਰ ਚੱਕ ਨਾਨਕੀ ਦੇ ਸਥਾਨ ਤੋਂ ਆਪਣੇ ਸਾਥੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਜੇਤਾ ਜੀ, ਭਾਈ ਉਦੇ ਜੀ ਵਰਗੇ ਸਿੱਖਾਂ ਨੂੰ ਨਾਲ ਲੈ ਕੇ ਚੱਕ ਨਾਨਕੀ ਤੋਂ ਚੱਲੇ ਦਿੱਲੀ ਨੂੰ। ਦਿੱਲੀ ਦੇ ਲਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ ਕੁਤਵਾਲੀ ਵਿੱਚ ਲੈ ਗਏ। ਇੱਕ ਲੋਹੇ ਦਾ ਪਿੰਜਰਾ ਹੈ, ਉਸ ਲੋਹੇ ਦੇ ਪਿੰਜਰੇ ਵਿੱਚ ਲੱਗੀਆਂ ਹੋਈਆਂ ਤਿੱਖੀਆਂ ਸੂਲਾਂ, ਜੇ ਦਤਾਰ ਪਾਤਸ਼ਾਹ ਆਪਣੇ ਸਰੀਰ ਨੂੰ ਹਿਲਾਉਣ ਦਾ ਯਤਨ ਕਰਦੇ ਹਨ, ਉਹ ਸੂਲਾਂ ਚੁੱਭਦੀਆਂ, ਜ਼ਖਮ ਕਰਦੀਆਂ। ਉਹਨਾਂ ਜ਼ਖਮਾਂ ਉੱਤੇ ਮਲਮ ਪੱਟੀ ਨਹੀਂ, ਉਹਨਾਂ ਉੱਤੇ ਨਿਮਕ ਔਰ ਮਿਰਚਾਂ ਛਿੜਕੀਆਂ ਜਾ ਰਹੀਆਂ। ਸਮਾਂ ਆ ਗਿਆ, ਗੁਰੂ ਤੇਗ ਬਹਾਦਰ ਨੂੰ ਪਿੰਜਰੇ ਨੂੰ ਲਿਆ ਕੇ ਬਾਹਰ ਰੱਖ ਦਿੱਤਾ। ਗੁਰੂ ਦੀਆਂ ਅੱਖਾਂ ਦੇ ਸਾਹਮਣੇ ਉਹਦੇ ਸਿੱਖਾਂ ਦੀ ਪਰਖ ਹੋਣ ਲੱਗੀ। ਸਾਧ ਸੰਗਤ, ਅਸੀਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਇਸ ਨਵੰਬਰ ਮਹੀਨੇ ਦੇ ਵਿੱਚ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਵੀਹ ਸੌ ਪੱਚੀ ਨੂੰ ਅਨੰਦਪੁਰ ਸਾਹਿਬ, ਸੀਸਗੰਜ ਸਾਹਿਬ ਦਿੱਲੀ ਵਿਖੇ, ਰਕਾਬਗੰਜ ਵਿਖੇ, ਫਿਰ ਵਾਪਸ ਸੀਸਗੰਜ ਅਨੰਦਪੁਰ ਸਾਹਿਬ ਵਿਖੇ ਆ ਕੇ ਇਹ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਮਨਾਉਣ ਲਈ ਬੜੇ ਉਤਸ਼ਾਹਕ ਹਾਂ। ਪਰ ਜੇ ਅਸੀਂ ਇਤਿਹਾਸ ਨਾਲ ਜੁੜੀਏ, ਭਾਈ ਮਤੀ ਦਾਸ ਨੂੰ ਲਿਆ ਕੇ ਉਹ ਦਿੱਲੀ ਸੀਸਗੰਜ ਦੇ ਗੁਰਦੁਆਰੇ ਦੇ ਸਾਹਮਣੇ ਕਟਹਿਰੇ ਵਿੱਚ ਖੜਾ ਕਰ ਦਿੱਤਾ ਗਿਆ। ਅੱਜ ਵੀ ਉਸ ਚੌਂਕ ਦਾ ਨਾਂ ਭਾਈ ਮਤੀ ਦਾਸ ਹੈ। ਭਾਈ ਮਤੀ ਦਾਸ, ਜੇ ਤੂੰ ਧਰਮ ਤਿਆਗਦਾ ਤੈਨੂੰ ਹੂਰਾਂ ਮਿਲ ਸਕਦੀਆਂ, ਸਵਰਗ ਮਿਲ ਸਕਦਾ, ਬਹਿਸ਼ਤ ਮਿਲ ਸਕਦਾ। ਜੇ ਧਰਮ ਨਹੀਂ ਤਿਆਗਣਾ ਚਾਹੁੰਦਾ, ਕਰਾਮਾਤ ਦਿਖਾ, ਤੇ ਕਰਾਮਾਤ ਨਹੀਂ ਦਿਖਾਲਣੀ, ਜੋ ਕਾਜੀ ਫਤਵਾ ਦੇ ਦੇਗਾ ਉਸ ਫਤਵੇ ਦੇ ਮੁਤਾਬਕ ਤੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਜੋ ਮੈਨੂੰ ਕਾਜੀ ਫਤਵਾ ਦੇ ਦੇਵੇ, ਮੈਂ ਮੌਤ ਨੂੰ ਪ੍ਰਵਾਨ ਕਰਦਾ ਹਾਂ। ਹੁਕਮ ਕੀ ਹੋਇਆ ਕਿ ਜੇ ਇਹ ਇਸਲਾਮ ਧਰਮ ਵਿੱਚ ਸ਼ਾਮਲ ਨਹੀਂ ਹੁੰਦਾ, ਕਰਾਮਾਤ ਨਹੀਂ ਦਿਖਾਲਦਾ, ਇਹਦੇ ਸਿਰ ਦੇ ਉੱਤੇ ਆਰਾ ਰੱਖ ਕੇ ਦੋ ਟੋਟੇ ਕਰਕੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏ। ਆਰਾ ਰੱਖਣ ਤੋਂ ਪਹਿਲਾਂ ਭਾਈ ਮਤੀ ਦਾਸ ਨੇ ਉਸ ਜਲਾਦ ਉੱਤੇ ਇੱਕ ਸਵਾਲ ਕੀਤਾ ਹੈ, ਜਲਾਦ, ਤੇਰਾ ਜਿਹੜਾ ਆਰਾ ਹੈ ਬੜੇ ਚਿਰ ਦਾ ਖੁੰਢਾ ਪਿਆ, ਤੂੰ ਇਸ ਆਪਣੇ ਆਰੇ ਨੂੰ ਤਿੱਖਾ ਕਰ ਤੇ ਮੈਂ ਆਪਣੇ ਮਨ ਨੂੰ ਤਿੱਖਾ ਕਰਾਂ। ਮੇਰਾ ਆਰਾ ਤਾਂ ਤਿੱਖਾ ਹੋ ਜਾਏਗਾ ਮਤੀ ਦਾਸ ਕਟੋਰੇ ਦੇ ਨਾਲ, ਤੇ ਤੇਰਾ ਮਨ ਕਿਸ ਨਾਲ ਤਿੱਖਾ ਹੋਏਗਾ? ਉਸ ਨੇ ਆਖਿਆ, ਜੇ ਮੇਰਾ ਮਨ ਜਿਹੜਾ ਹੈ ਉਹ ਸਾਹਿਬਾਂ ਦੀ ਪਾਵਨ ਪਵਿੱਤਰ ਬਾਣੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬਾਣੀ ਪੜ੍ਹਨ ਦੇ ਨਾਲ ਤਿੱਖਾ ਹੋਏਗਾ। ਉਸਨੇ ਕਟੋਰੇ ਨਾਲ ਆਰੇ ਨੂੰ ਤਿੱਖਾ ਕੀਤਾ। ਦੂਸਰੇ ਪਾਸੇ ਆਰਾ ਰੱਖਿਆ ਗਿਆ ਸਿਰ ਉੱਤੇ ਤੇ ਭਾਈ ਮਤੀ ਦਾਸ ਉੱਤੇ ਇੱਕ ਸਵਾਲ ਕੀਤਾ, ਭਾਈ ਮਤੀ ਦਾਸ, ਤੇਰੀ ਕੋਈ ਆਖਰੀ ਇੱਛਾ ਹੈ, ਤਮੰਨਾ ਹੈ ਤਾਂ ਦੱਸ, ਇਸ ਵਕਤ ਪੂਰੀ ਕੀਤੀ ਜਾ ਸਕਦੀ ਹੈ। ਪੰਜਾਬੀ ਦਾ ਇੱਕ ਕਵੀ ਕਹਿੰਦਾ, ਇੱਕ ਨੁੱਕਰੇ ਪਿਆ ਜਲਾਦ ਆਖੇ, ਮਤੀ ਦਾਸ ਹੁਣ ਹੋਰ ਨਾ ਗੱਲ ਹੋਵੇ, ਛੇਤੀ ਦੱਸ ਜੋ ਆਖਰੀ ਇੱਛਾ ਆਈ, ਇਸੇ ਥਾਂ ਹਾਜ਼ਰ ਇਸੇ ਪਲ ਹੋਵੇ। ਉਹਨੇ ਆਖਿਆ ਹੋਰ ਕੋਈ ਚਾਹ ਨਹੀਂ, ਔਕੜ ਆਖਰੀ ਮੇਰੀ ਇਹ ਹੱਲ ਹੋਵੇ, ਮੇਰੇ ਸੀਸ ਉੱਤੇ ਜਦੋਂ ਚੱਲੇ ਆਰਾ, ਮੇਰਾ ਮੂੰਹ ਗੁਰੂ ਪਿੰਜਰੇ ਵੱਲ ਹੋਵੇ। ਮੂੰਹ ਗੁਰੂ ਦੇ ਪਿੰਜਰੇ ਵੱਲ ਨੂੰ ਕੀਤਾ ਗਿਆ। ਸਿਰ ਉੱਤੇ ਆਰਾ ਚੱਲਣਾ ਸ਼ੁਰੂ ਹੋਇਆ। ਦੋ ਟੋਟੇ ਇਸ ਮਿਥਿਆ ਸੰਸਾਰ ਦੀ ਧਰਤੀ ਉੱਤੇ ਦਿੱਲੀ ਦੇ ਉਸ ਚੌਂਕ ਵਿੱਚ ਡਿੱਗੇ, ਜਿੱਥੇ ਆਰੰਭਤਾ ਵੇਲੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪਜੀ ਸਾਹਿਬ ਦਾ ਪਾਠ ਆਰੰਭ ਹੋਇਆ। ਜਦੋਂ ਟੋਟੇ ਹੋ ਗਏ ਗੁਰੂ ਰੂਪ ਖਾਲਸਾ ਜੀ, ਉਹਨਾਂ ਟੋਟਿਆਂ ਵਿੱਚੋਂ ਆਵਾਜ਼ ਆਈ, ਜਿਨੇ ਹੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਮਤੀ ਦਾਸ ਦੀ ਸ਼ਹਾਦਤ ਤੋਂ ਬਾਅਦ ਦੂਸਰੇ ਦਿਨ ਸਿੱਖ ਲਿਆਂਦਾ ਗਿਆ ਭਾਈ ਦਿਆਲਾ, ਜੇ ਇਹ ਧਰਮ ਨਹੀਂ ਤਿਆਗਦਾ, ਇਸਲਾਮ ਵਿੱਚ ਸ਼ਾਮਲ ਨਹੀਂ ਹੁੰਦਾ, ਤਾਂ ਇਸ ਨੂੰ ਇਸਲਾਮ ਦੀ ਜਾਸਾ ਸਿਆਸਤ ਦੇ ਮੁਤਾਬਕ ਮੌਤ ਦੇ ਘਾਟ ਉਤਾਰ ਦਿੱਤਾ ਜਾਏ। ਇਹ ਜਾਸਾ ਸਿਆਸਤ ਸਾਡੇ ਤੇ ਪਹਿਲੀ ਵਾਰੀ ਨਹੀਂ ਲੱਗੀ, ਸੋਲਾਂ ਸੌ ਚਾਰ ਵਿੱਚ ਵੀ ਲੱਗੀ, ਜਦੋਂ ਤੀਹ ਮਈ ਸੋਲਾਂ ਸੌ ਚਾਰ ਨੂੰ ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਲਾਹੌਰ ਸ਼ਹਿਰ ਵਿੱਚ ਤੱਤੀਆਂ ਤਵੀਆਂ ਤੇ ਬਿਠਾ ਲਿਆ ਗਿਆ, ਉਬਲਦੀ ਦੇਗ ਵਿੱਚ ਉਬਾਲਿਆ ਗਿਆ, ਛਾਲੇ ਛਾਲੇ ਹੋਏ ਸਰੀਰ ਨੂੰ ਰਾਵੀ ਦੇ ਠੰਡੇ ਪਾਣੀ ਦੇ ਵਿੱਚ ਡੁਬੋ ਕੇ ਖਤਮ ਕੀਤਾ ਗਿਆ। ਜਾਸਾ ਸਿਆਸਤ ਉਹ ਕਾਨੂੰਨ ਹੈ ਇਸਲਾਮ ਦਾ ਕਿ ਜਿਸ ਵਿਅਕਤੀ ਨੂੰ ਮੌਤ ਦੇ ਘਾਟ ਉਤਾਰਨਾ, ਉਹਦੇ ਸਰੀਰ ਦੇ ਵਿੱਚੋਂ ਲਹੂ ਦੀ ਤਿੱਪ ਨਾ ਨਿਕਲੇ ਤੇ ਉਹਨੂੰ ਖਤਮ ਕਰ ਦਿੱਤਾ ਜਾਏ। ਇੱਕ ਬੜੀ ਸਾਰੀ ਦੇਗ ਦੇ ਵਿੱਚ ਲਿਆ ਕੇ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਦੀਆਂ ਅੱਖਾਂ ਦੇ ਸਾਹਮਣੇ ਭਾਈ ਦਿਆਲੇ ਨੂੰ ਬਿਠਾ ਦਿੱਤਾ ਗਿਆ, ਥੱਲੇ ਅੱਗ ਦੇ ਭਾਂਬੜ ਬਾਲ ਦਿੱਤੇ ਗਏ, ਆਲੂਆਂ ਦੀ ਤਰ੍ਹਾਂ ਉਬਾਲ ਕੇ ਦਿੱਲੀ ਦੇ ਉਸ ਚਾਂਦਨੀ ਚੌਂਕ ਵਿੱਚ ਭਾਈ ਦਿਆਲਾ ਸ਼ਹੀਦ ਕੀਤਾ ਗਿਆ। ਤੀਸਰਾ ਸਿੱਖ ਹੈ ਭਾਈ ਸਤੀ ਦਾਸ। ਜੇ ਇਹ ਧਰਮ ਨਹੀਂ ਤਿਆਗਦਾ, ਜੇ ਇਹ ਇਸਲਾਮ ਦੇ ਵਿੱਚ ਸ਼ਾਮਲ ਨਹੀਂ ਹੁੰਦਾ, ਇਸ ਦੇ ਸਰੀਰ ਦੇ ਆਲੇ ਦੁਆਲੇ ਮਣਾ ਮੂੰਹੀ ਰੂੰ ਬੰਨ੍ਹ ਕੇ ਜੀਂਦੇ ਨੂੰ ਅੱਗ ਲਾ ਕੇ ਸਾੜ ਦਿੱਤਾ ਜਾਏ। ਉਹਨੂੰ ਵੀ ਜਾਸਾ ਸਿਆਸਤ ਦੇ ਮੁਤਾਬਕ ਜਿਉਂਦੇ ਨੂੰ ਮਣਾ ਮੂੰਹੀ ਰੂੰ ਬੰਨ੍ਹ ਕੇ ਗੁਰੂ ਦੀਆਂ ਅੱਖਾਂ ਦੇ ਸਾਹਮਣੇ ਸਾੜ ਦਿੱਤਾ ਗਿਆ। ਗੁਰੂ ਨੇ ਪਿੰਜਰੇ ਵਿੱਚ ਬੈਠੇ ਨੇ ਸਤਿਕਾਰਯੋਗ ਖਾਲਸਾ ਜੀ, ਉਹ ਸਾਰਾ ਉਹਨਾਂ ਤਿੰਨਾਂ ਸਿੱਖਾਂ ਦੀਆਂ ਸ਼ਹਾਦਤਾਂ ਨੂੰ ਤੱਕਿਆ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਪਿੰਜਰੇ ਵਿੱਚੋਂ ਬਾਹਰ ਕੱਢਿਆ ਗਿਆ। ਬਾਹਰ ਕੱਢਣ ਤੋਂ ਬਾਅਦ ਜਲਾਦ ਨੂੰ ਜਿਸ ਵੇਲੇ ਹੁਕਮ ਮਿਲਿਆ ਤਾਂ ਜਲਾਦ ਨੇ ਦਤਾਰ ਪਾਤਸ਼ਾਹ ਦੇ ਸਿਰ ਦੇ ਉੱਤੇ ਸਮਾਣੇ ਦੇ ਜਲਾਦ ਨੇ ਵਾਰ ਕੀਤਾ, ਧੜ ਨਾਲੋਂ ਸੀਸ ਵੱਖ ਹੋਇਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਦਿੱਲੀ ਦੇ ਉਸ ਪਾਵਨ ਪਵਿੱਤਰ ਇਤਿਹਾਸਕ ਸਥਾਨ ਉੱਤੇ ਹੋਈ। ਗੁਰੂ ਗੋਬਿੰਦ ਸਿੰਘ ਜੀ ਨੇ ਜੇ ਆਪਣੀ ਕਲਮ ਚੱਕੀ ਹੈ, ਉਹਨਾਂ ਨੇ ਆਪਣੀ ਬਾਣੀ ਲਿਖੀ ਹੈ ਬਚਿੱਤਰ ਨਾਟਕ, ਉਸ ਵਿੱਚ ਆਪਣੇ ਪਿਤਾ ਦੀ ਸ਼ਹਾਦਤ ਦਾ ਵਰਣਨ ਕੀਤਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਗ, ਹੈ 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 ਸਭ ਜਗ ਕੇ ਹੋ ਜੈ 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 ਸੁਰਲੋਕ। ਸਾਧ ਸੰਗਤ, ਵਖਤ ਦੇ ਹਾਕਮ ਕਹਿੰਦੇ ਸਨ, ਕੌਣ ਹੈ ਇੱਥੇ ਜਿਹੜਾ ਗੁਰੂ ਤੇਗ ਬਹਾਦਰ ਦੇ ਧੜ ਨੂੰ ਚੱਕ ਸਕੇ ਜਾਂ ਸੀਸ ਨੂੰ ਚੱਕ ਸਕੇ? ਕਿੱਡਾ ਵੱਡਾ ਸਾਡਾ ਇਤਿਹਾਸ ਹੈ, ਕਿੱਡੇ ਵੱਡੇ ਸਾਡੇ ਇਤਿਹਾਸ ਦੇ ਪੰਨੇ ਹਨ। ਭਾਈ ਜੇਤੇ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸੀਸ ਨੂੰ ਚੱਕਿਆ ਤੇ ਭਾਈ ਲੱਖੀ ਸ਼ਾਹ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਧੜ ਨੂੰ ਚੱਕਿਆ। ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਹੈ, ਇਹ ਭਾਈ ਲੱਖੀ ਸ਼ਾਹ ਦਾ ਘਰ ਹੈ। ਉਸ ਘਰ ਦੇ ਵਿੱਚ ਚਿਖਾ ਤਿਆਰ ਕਰਕੇ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਧੜ ਦਾ ਸੰਸਕਾਰ ਕੀਤਾ। ਦੂਸਰੇ ਪਾਸੇ ਭਾਈ ਜੇਤਾ ਦਿੱਲੀ ਤੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਲੈ ਕੇ ਰੁਮਾਲੇ ਵਿੱਚ ਲਪੇਟਿਆ ਹੋਇਆ ਕਿਹੜੇ ਕਿਹੜੇ ਪੈਂਡੇ ਥਾਣੀ ਉਹ ਚੱਲਿਆ ਤੇ ਪਹੁੰਚਿਆ ਹੈ ਕੀਰਤਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਗੁਰਦੁਆਰਾ ਬਵਾਨਗੜ੍ਹ ਦੇ ਸਥਾਨ ਉੱਤੇ ਬੈਠਾ ਇਤਲਾਹ ਦਿੱਤੀ ਗਈ ਸੱਚੇ ਪਾਤਸ਼ਾਹ ਨੂੰ, ਬਾਲਾ ਪ੍ਰੀਤਮ ਬਾਲ ਗੁਰੂ ਗੁਰੂ ਗੋਬਿੰਦ ਰਾਏ ਜੀ ਨੂੰ ਕਿ ਭਾਈ ਜੇਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਲੈ ਕੇ ਆਇਆ ਹੈ। ਦਤਾਰ ਪਾਤਸ਼ਾਹ, ਮਾਤਾ ਨਾਨਕੀ, ਮਾਤਾ ਗੁਜਰੀ, ਮਾਮਾ ਕਿਰਪਾਲ ਚੰਦ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਚੱਕ ਨਾਨਕੀ ਤੋਂ ਚੱਲ ਕੇ ਪਹੁੰਚੇ ਬਵਾਨਗੜ੍ਹ ਦੀ ਧਰਤੀ ਉੱਤੇ ਕੀਰਤਪੁਰ ਸਾਹਿਬ। ਕੈਸਾ ਸਮਾਂ ਹੋਏਗਾ, ਅੱਜ ਤਾਂ ਅਸੀਂ ਉਹਨਾਂ ਦਾ ਸ਼ਹਾਦਤ ਦਾ ਦਿਹਾੜਾ ਮਨਾਉਣਾ ਨਾ ਸਾਢੇ ਤਿੰਨ ਸੌ ਸਾਲਾਂ, ਉਸ ਸਮੇਂ ਨਾਲ ਉਸ ਇਤਿਹਾਸ ਨਾਲ ਜੁੜੀਏ। ਗੁਰੂ ਤੇਗ ਬਹਾਦਰ ਦਾ ਸੀਸ ਮੰਜੀ ਸਾਹਿਬ ਉੱਤੇ ਰੱਖਿਆ ਹੋਇਆ, ਰੁਮਾਲੇ ਵਿੱਚ ਲਪੇਟਿਆ ਹੋਇਆ, ਲਹੂ ਨਾਲ ਭਿੱਜਾ ਹੋਇਆ ਸੀਸ, ਨੌ ਸਾਲ ਦੀ ਅਜੇ ਉਮਰ ਨਹੀਂ ਹੋਈ। ਗੁਰੂ ਗੋਬਿੰਦ ਰਾਏ ਨੇ ਉਸ ਸੀਸ ਨੂੰ ਨਮਸਕਾਰ ਕੀਤਾ। ਨਮਸਕਾਰ ਕਰਨ ਹੋਣ ਤੋਂ ਬਾਅਦ ਸੀਸ ਲੈ ਕੇ ਪਹੁੰਚੇ ਚੱਕ ਨਾਨਕੀ ਦੇ ਉਸ ਪਾਵਨ ਪਵਿੱਤਰ ਸਥਾਨ ਤੇ, ਜਿੱਥੇ ਗੁਰੂ ਕਾ ਮਹਿਲ ਸਥਾਨ ਹੈ, ਜਿੱਥੇ ਦਤਾਰ ਪਾਤਸ਼ਾਹ ਦਾ ਪਰਿਵਾਰ ਰਹਿੰਦਾ ਸੀ। ਉਸ ਬਾਗ ਦੇ ਨਾਲ ਚਿਖਾ ਤਿਆਰ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਅੰਗੀਠਾ ਜਿਸ ਵੇਲੇ ਤਿਆਰ ਹੋਇਆ, ਅਕਾਲ ਬੁੰਗੇ ਦੇ ਪਾਵਨ ਪਵਿੱਤਰ ਸਥਾਨ ਉੱਤੇ ਭਾਈ ਜੇਤੇ ਉੱਤੇ ਇੱਕ ਸਵਾਲ ਕੀਤਾ। ਭਾਈ ਜੇਤਾ, ਜਿਸ ਵੇਲੇ ਮੇਰੇ ਬਾਪ ਨੂੰ ਦਿੱਲੀ ਸ਼ਹੀਦ ਕੀਤਾ ਗਿਆ ਸੀ, ਗੁਰੂ ਨਾਨਕ ਦੇ ਸਿੱਖ ਕਿੰਨੇ ਸਨ ਔਰ ਗੈਰ ਸਿੱਖ ਕਿੰਨੇ ਸਨ? ਉਸ ਵੇਲੇ ਭਾਈ ਜੇਤੇ ਨੇ ਭੁੱਬਾ ਮਾਰ ਕੇ ਆਖਿਆ, ਦਤਾਰ ਪਾਤਸ਼ਾਹ, ਉੱਥੇ ਨਹੀਂ ਸੀ ਪਤਾ ਲੱਗਦਾ ਗੁਰੂ ਨਾਨਕ ਦਾ ਸਿੱਖ ਕਿਹੜਾ ਔਰ ਗੈਰ ਸਿੱਖ ਕਿਹੜਾ। ਉਸ ਵੇਲੇ ਆਪਣੇ ਬਾਪ ਦੇ ਅੰਗੀਠੇ ਵੱਲ ਹੱਥ ਧਰ ਕੇ ਬਾਲ ਗੁਰੂ ਗੋਬਿੰਦ ਰਾਏ ਨੇ ਕਸਮ ਖਾਧੀ, ਮੈਂ ਇੱਕ ਐਸੀ ਕੌਮ ਸਾਜਾਂਗਾ ਜਿਸ ਕੌਮ ਦਾ ਲਿਬਾਸ ਦੇਖ ਕੇ ਲੱਖਾਂ ਵਿੱਚੋਂ ਪਛਾਣਿਆ ਜਾਏਗਾ ਔਰ ਲੋਕੀ ਆਖਣਗੇ ਉਹ ਗੁਰੂ ਨਾਨਕ ਦਾ ਸਿੱਖ ਹੈ, ਉਹ ਗੁਰੂ ਅਰਜਨ ਦਾ ਸਿੱਖ ਹੈ, ਗੁਰੂ ਹਰਗੋਬਿੰਦ ਦਾ ਸਿੱਖ ਹੈ, ਗੁਰੂ ਹਰ ਰਾਏ ਦਾ ਸਿੱਖ ਹੈ, ਗੁਰੂ ਹਰਕ੍ਰਿਸ਼ਨ ਦਾ ਸਿੱਖ ਹੈ।
ਗੁਰੂ ਤੇਗ ਬਹਾਦਰ ਦਾ ਸਿੱਖ ਹੈ। ਇਸ ਗੱਲ ਨੂੰ ਪੂਰਾ ਕਰਨ ਦੀ ਖਾਤਰ ਚੌਵੀ ਸਾਲ ਲੱਗੇ। ਫਿਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਹੋਈ। ਦਾਤਾਰ ਪਾਤਸ਼ਾਹ ਦਾ ਅੱਜ ਆਪਾਂ ਸਾਰੇ ਜਣੇ ਸੰਸਾਰ ਭਰ ਵਿੱਚ ਸ਼ਹੀਦੀ ਗੁਰਪੁਰਬ, ਸ਼ਹੀਦੀ ਸ਼ਤਾਬਦੀ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ, ਜਿਸ ਬਾਣੀ ਨੂੰ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਸਾਡਾ ਪਾਵਨ ਪਵਿੱਤਰ ਤਖਤ ਹੈ, ਉਸ ਤਖਤ ਉੱਤੇ ਦਾਤਾਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਤਵੰਜਾ ਸ਼ਲੋਕ ਔਰ ਸਤਵੰਜਾ ਸ਼ਬਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਗੌੜੀ ਰਾਗ ਵਿੱਚ ਆਸਾ, ਦੇਵ ਗੰਧਾਰੀ ਔਰ ਬਿਹਾਗੜਾ, ਸੋਰਠ, ਧਨਾਸਰੀ, ਟੋਡੀ, ਤਲੈਂਗ, ਬਿਲਾਵਲ, ਰਾਮਕਲੀ, ਬਸੰਤ, ਸਾਰੰਗ, ਜੈ ਜੈਵੰਤੀ ਵਿੱਚ ਵੱਖ-ਵੱਖ ਗੁਰੂ ਸਾਹਿਬ ਦੇ ਜੋ ਪਾਵਨ ਪਵਿੱਤਰ ਸ਼ਬਦ ਹਨ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਕੀਤੇ। ਅੱਜ ਆਪਾਂ ਉਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਔਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਗੱਦੀ ਗੁਰਪੁਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਉਣਾ ਹੈ। ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਤੇਈ ਤਰੀਕ ਨੂੰ, ਤੇਈ ਨਵੰਬਰ ਵਾਲੇ ਦਿਨ ਦੀਵਾਨ ਸਜਣਗੇ। ਤੇਈ ਤੋਂ ਪੱਚੀ ਤੱਕ ਉੱਥੇ ਸਮਾਗਮ ਹੋਏਗਾ। ਫਿਰ ਪੱਚੀ ਤੋਂ ਸਤਾਈ ਤੱਕ ਦਿੱਲੀ ਗੁਰਦੁਆਰਾ ਸੀਸਗੰਜ ਰਕਾਬਗੰਜ ਵਿਖੇ ਸਮਾਗਮ ਹੋਣਗੇ। ਫਿਰ ਉੱਥੋਂ ਇਸੇ ਤਰ੍ਹਾਂ ਵਾਪਸ ਜਿੱਦਾਂ ਭਾਈ ਜੇਤਾ ਜਿਸ ਰਸਤੇ ਉੱਤੋਂ ਦੀ ਸੀਸ ਲੈ ਕੇ ਆਏ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਆ ਕੇ ਸੰਗਤਾਂ ਇਹ ਸ਼ਤਾਬਦੀ ਮਨਾਉਣਗੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਕੀ ਸਿੱਖ ਕੌਮ ਦੀਆਂ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ, ਬਾਬਾ ਬੁੱਢਾ ਦਲ ਔਰ ਇਸੇ ਤਰ੍ਹਾਂ ਚੀਫ ਖਾਲਸਾ ਦੀਵਾਨ, ਬਾਕੀ ਜੋ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ ਹਨ, ਦਮਦਮਾ ਸਾਹਿਬ ਤੇ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਇਕੱਠੇ ਹੋਣਾ, ਉੱਥੇ ਅਸੀਂ ਸਾਰਿਆਂ ਨੇ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ ਇਕੱਠੇ ਹੋ ਕੇ ਦਾਤਾਰ ਪਾਤਸ਼ਾਹ ਦੇ ਚਰਨਾਂ ਵਿੱਚ ਕੌਮ ਦੀ ਚੜ੍ਹਦੀ ਕਲਾ ਲਈ, ਕੌਮ ਦੇ ਚੰਗੇ ਭਵਿੱਖ ਲਈ ਅਰਦਾਸ ਬੇਨਤੀ ਕਰਕੇ ਸਤਿਗੁਰੂ ਦੀਆਂ ਅਸੀਸਾਂ ਪ੍ਰਾਪਤ ਕਰਨੀਆਂ ਹਨ। ਮੈਂ ਬਹੁਤ ਧੰਨਵਾਦੀ ਹਾਂ ਪਾਲ ਵੜੈਚ ਜੀ ਦਾ, ਉਹਨਾਂ ਦੇ ਪ੍ਰੋਗਰਾਮ ਦਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੰਦੇਸ਼ ਘਰ ਘਰ ਵਿੱਚ ਪਹੁੰਚਾਉਣ ਦਾ ਯਤਨ ਕੀਤਾ। ਆਓ ਉਹਨਾਂ ਦਾ ਇਹ ਪਾਵਨ ਪਵਿੱਤਰ ਸ਼ਬਦ ਆਪਾਂ ਆਪਣੇ ਹਿਰਦੇ ਵਿੱਚ ਵਸਾ ਲਈਏ। ਦਾਤਾਰ ਪਾਤਸ਼ਾਹ ਨੇ ਆਪਣੀ ਬਾਣੀ ਵਿੱਚ ਆਖਿਆ, ਸਤਿਗੁਰੂ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ, ਜੋ ਦਾਤਾਰ ਪਾਤਸ਼ਾਹ ਨੇ ਦਾਤਾਰ ਪਾਤਸ਼ਾਹ ਨੇ ਮਾਰਗ ਦੱਸਿਆ, ਉਸ ਮਾਰਗ ਉੱਤੇ ਚੱਲ ਕੇ ਆਪਾਂ ਆਪਣਾ ਜੀਵਨ ਸਫਲ ਕਰ ਸਕੀਏ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸੁਣੇ ਅਰ ਭੈ ਨਹੀਂ ਜਾਕੇ, ਕੰਚਨ ਮਾਟੀ ਮਾਨੇ। ਇਹ ਸ਼ਬਦ ਸਾਡੇ ਸੀਨੇ ਵਿੱਚ ਵਸ ਜਾਏ, ਸਾਡੇ ਹਿਰਦੇ ਵਿੱਚ ਵਸ ਜਾਏ, ਅਸੀਂ ਚੜ੍ਹਦੀ ਕਲਾ ਵਿੱਚ ਰਹਿੰਦੇ ਹੋਏ ਸੰਸਾਰ ਭਰ ਵਿੱਚ ਆਪਣਾ ਜੀਵਨ ਬਤੀਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।